Kejriwal ਸਾਹਿਬ ਕਿਹੜਾ ਪੈਂਤੜਾ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਹਰਿਆਣਾ ਵਿਧਾਨ ਸਭਾ ਵੀ ਇਸ ਸਮੇਂ ਸਿਰ ਤੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਦੀਆਂ ਚੋਣਾਂ ਵੀ ਹੋਣੀਆਂ ਨੇ।
ਕਿ ਉਹ ਬਹੁਤ ਸ਼ਾਤਰ ਦਿਮਾਗ ਕਿਸਮ ਦਾ ਆਦਮੀ ਹੈ। ਉਹਨੇ 2014 ਵਾਲਾ ਪੈਂਤੜਾ ਫੇਰ ਇੱਕ ਵਾਰ ਖੇਲਿਆ। ਸੋ ਇਸ ਵੇਲੇ Arvind Kejriwal ਇੱਕ ਵਾਰ ਫੇਰ ਜਜ਼ਬਾਤੀ ਕਿਸਮ ਦਾ ਜਿਹੜਾ ਭਾਸ਼ਣ ਹੈ ਉਹ ਦੇ ਰਿਹਾ ਹੈ, ਪੱਤਾ ਖੇਡ ਰਿਹਾ ਹੈ। ਸੋ ਹੁਣ ਕਹਿੰਦੇ ਜੀ ਨਾ ਪ੍ਰਧਾਨ ਮੁੱਖ ਮੰਤਰੀ ਬਣੂਗਾ ਮਨੀਸ਼ ਸਿਸੋਦੀਆ, ਨਾ ਫਲਾਨਾ ਬਣੂਗਾ, ਨਾ ਫਲਾਨਾ ਬਣੂਗਾ, ਪਰ ਅੰਦਰ ਖਾਤੇ ਸੁਨੀਤਾ Kejriwal ਦਾ ਨਾਂ ਨਹੀਂ ਲਿਆ।
ਕੀ ਤੁਹਾਨੂੰ ਲੱਗਦਾ ਢਿੱਲੋਂ ਸਾਹਿਬ, ਇੱਥੇ ਜਿਹੜਾ ਸਿੰਪਥੀ ਕਾਰਡ ਖੇਡਿਆ Kejriwal ਹੋਣਾਂ ਨੇ ਕਿ ਮੈਂ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂ, ਕੀ ਉਹ ਚਾਹੁੰਦੇ ਨੇ ਕਿ ਮੈਂ ਵਗਦੀ ਗੰਗਾ ਜਿਹੜੀ ਉਹ 'ਚ ਹੁਣੇ ਹੱਥ ਧੋ ਕੇ ਦਿੱਲੀ ਦੀਆਂ ਚੋਣਾਂ ਵੀ ਕਰਵਾ ਲਈਏ ਤਾਂ ਕਿ ਆਉਣ ਵਾਲੇ 5, 4, 6 ਮਹੀਨਿਆਂ ਤੱਕ ਲੋਕ ਇਹ ਗੱਲ ਨਾ ਭੁੱਲ ਜਾਣ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ?
ਉੱਥੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਚਿਹਰਾ ਦੇਖਣ ਵਾਲਾ ਸੀ, ਉਹਨਾਂ ਦੀ ਜਿਹੜੀ ਸਰੀਰਕ ਭਾਸ਼ਾ ਸੀ ਉਹ ਦੇਖਣ ਵਾਲੀ ਸੀ, ਬੁਲਾਏ ਨਹੀਂ। ਜਿਹੜਾ ਕੱਲ Bhagwant Mann ਨਾਲ ਇਹਨਾਂ ਨੇ ਕੀਤਾ, ਸਾਡਾ ਮੁੱਖ ਮੰਤਰੀ ਹੈ, ਅਸੀਂ ਭਾਵੇਂ ਲੱਖ ਮਤਭੇਦ ਹੋਣ, ਉਹਨਾਂ ਦੀਆਂ ਨੀਤੀਆਂ ਤੇ ਮਤਭੇਦ ਹੋਣ, ਪਰ ਜਦੋਂ ਸਾਡੇ ਮੁੱਖ ਮੰਤਰੀ ਨਾਲ ਇਹੋ ਜਿਹੇ ਲੋਕ ਕੁਝ ਕਰਨਗੇ, ਅਸੀਂ ਡਟ ਕੇ ਮੁੱਖ ਮੰਤਰੀ ਦੇ ਨਾਲ ਹੈ।
ਜੀ। ਸਾਡੇ ਸਾਰੇ ਦਰਸ਼ਕਾਂ ਨੂੰ ਇਹ ਗੱਲ ਤਾਂ ਕੱਲ ਤੋਂ ਹੀ ਪਤਾ ਲੱਗ ਗਈ ਹੋਣੀ ਹੈ ਕਿ Arvind Kejriwal ਹੁਣੀ ਅਸਤੀਫਾ ਦੇਣ ਜਾ ਰਹੇ ਨੇ। ਕੱਲ ਉਹਨਾਂ ਨੇ ਕਹਿ ਦਿੱਤਾ ਹੈ ਕਿ ਅੱਜ ਤੋਂ 2 ਦਿਨ ਬਾਅਦ ਮੈਂ ਅਸਤੀਫਾ ਦੇ ਦੇਵਾਂਗਾ, ਜਦੋਂ ਤੱਕ ਲੋਕ ਮੈਨੂੰ ਇਮਾਨਦਾਰ ਨਹੀਂ ਘੋਸ਼ਿਤ ਕਰ ਦਿੰਦੇ, ਲੋਕਾਂ ਦੀ ਕਚਹਿਰੀ ਦੇ ਵਿੱਚ ਮੈਂ ਇਮਾਨਦਾਰ ਨਹੀਂ ਬਣ ਜਾਂਦਾ, ਉਦੋਂ ਤੱਕ ਮੈਂ ਜਿਹੜਾ ਅਹੁਦਾ ਹੈ ਨਹੀਂ ਸੰਭਾਲਾਂਗਾ ਤੇ ਹੋਰ ਕੋਈ ਜਿਹੜਾ ਲੀਡਰ ਹੈ ਇਸ ਅਹੁਦੇ ਦੇ ਉੱਪਰ ਜਿਹੜਾ ਫਿਲਹਾਲ ਬੈਠੇਗਾ। ਢਿੱਲੋਂ ਸਾਹਿਬ, ਇਹ ਤਾਂ ਹੋ ਗਿਆ ਕਿ ਉਹਨਾਂ ਨੇ ਐਲਾਨ ਕਰਤਾ, ਪਰ ਜੇ ਇਹਦੇ ਪਿੱਛੇ ਦੀ ਵਜ੍ਹਾ ਜਾਣਨ ਦੀ ਕੋਸ਼ਿਸ਼ ਕਰੀਏ, ਤੁਹਾਨੂੰ ਕੀ ਲੱਗਦਾ ਕਿ Kejriwal ਸਾਹਿਬ ਕਿਹੜਾ ਪੈਂਤੜਾ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਹਰਿਆਣਾ ਵਿਧਾਨ ਸਭਾ ਵੀ ਇਸ ਸਮੇਂ ਸਿਰ ਤੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਦੀਆਂ ਚੋਣਾਂ ਵੀ ਹੋਣੀਆਂ ਨੇ।
ਦੇਖੋ, Arvind Kejriwal ਬਾਰੇ ਪਤਾ ਹੈ ਕਿ ਉਹ ਬਹੁਤ ਸ਼ਾਤਰ ਦਿਮਾਗ ਕਿਸਮ ਦਾ ਆਦਮੀ ਹੈ। ਉਹਨੇ 2014 ਵਾਲਾ ਪੈਂਤੜਾ ਫੇਰ ਇੱਕ ਵਾਰ ਖੇਲਿਆ, ਕਿਉਂਕਿ ਉਸ ਵੇਲੇ ਵੀ ਪਹਿਲੀ ਸਰਕਾਰ ਕਾਂਗਰਸ ਨਾਲ ਬਣਾਈ, ਲੋਕਪਾਲ ਦੀ ਗੱਲ ਕੀਤੀ, ਬੜਾ ਕੁਝ ਕਿਹਾ। ਜੇ ਤੁਸੀਂ ਇਮਾਨਦਾਰ ਹੋ, ਤੁਸੀਂ ਆਪਣੇ ਆਪ ਸ਼ੱਕ ਕਿਉਂ ਪੈਦਾ ਕਰ ਰਹੇ ਹੋ? ਮੈਂ ਤਾਂ ਲੋਕਾਂ ਤੋਂ ਫਤਵਾ ਲਵਾਂਗਾ। ਕਦੇ ਇਮਾਨਦਾਰ, ਕਦੇ ਕੱਟੜ ਇਮਾਨਦਾਰ, ਅਹੁਦਾ ਕੋਈ ਰੱਖਣਾ ਨਹੀਂ, ਨਾ ਦਾ ਮੁੱਖ ਮੰਤਰੀ।
ਸੋ ਇਸ ਵੇਲੇ Arvind Kejriwal ਇੱਕ ਵਾਰ ਫੇਰ ਜਜ਼ਬਾਤੀ ਕਿਸਮ ਦਾ ਜਿਹੜਾ ਭਾਸ਼ਣ ਹੈ ਉਹ ਦੇ ਰਿਹਾ ਹੈ, ਪੱਤਾ ਖੇਡ ਰਿਹਾ ਹੈ। ਲੋਕਾਂ ਤੋਂ ਪੁੱਛੂੰਗਾ ਮੈਂ ਇਮਾਨਦਾਰ ਹਾਂ ਜਾਂ ਨਹੀਂ। ਜਿਹੜੇ ਲੋਕ ਤੁਹਾਨੂੰ ਵੋਟ ਪਾਉਣਗੇ, ਮੰਨ ਲਓ 37% ਨੇ ਪਾਤੀ, ਇਹਦਾ ਮਤਲਬ 37% ਦੀ ਨਜ਼ਰ ਦੇ ਵਿੱਚ ਤੁਸੀਂ ਇਮਾਨਦਾਰ ਜਾਂ ਨਹੀਂ, ਇਹ ਸਰਟੀਫਿਕੇਟ ਹੈ। ਤੇ ਜਿਹੜੇ 63% ਨੇ ਤੁਹਾਨੂੰ ਵੋਟ ਨਹੀਂ ਪਾਈ, ਉਹਨਾਂ ਦੀ ਰਾਇਸ਼ੁਮਾਰੀ ਕਿਸ ਹਿਸਾਬ ਨਾਲ ਦੇਖੀ ਜਾਊਗੀ? ਦੋ ਤਰੀਕੇ। ਮੈਂ 2 ਦਿਨਾਂ ਬਾਅਦ ਅਸਤੀਫਾ ਦੇਵਾਂਗਾ, ਕਿਉਂਕਿ 2 ਦਿਨਾਂ ਬਾਅਦ ਕੱਲ੍ਹ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਜਨਮ ਦਿਹਾੜਾ ਹੈ,
ਜੀ। ਹੂੰ।
ਉਹਨਾਂ ਦਾ ਜਨਮ ਦਿਨ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਲੱਗਿਆ ਹੋਇਆ ਕਿ ਇਹਨਾਂ ਨੇ ਆਪ ਹੀ ਪਾਸ ਕੀਤਾ ਸੀ ਕਿ ਜਿਹੜਾ ਵਿਅਕਤੀ 75 ਸਾਲ ਦਾ ਹੋ ਜਾਵੇ ਉਹਨੂੰ ਫਿਰ ਅੱਗੇ ਮੌਕਾ ਨਹੀਂ ਦੇਣਾ, ਦਿੰਦੇ ਆ ਨਹੀਂ ਦਿੰਦੇ। ਇੱਥੇ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਆਗੂ ਦੇਖੇ ਹੈ ਜਿਹੜੇ ਕਹਿੰਦੇ ਤਾਂ ਇਹ ਨੇ ਮੇਰਾ ਕੁਰਸੀ ਨੂੰ ਮੋਹ ਨਹੀਂ, 1% ਵੀ ਨਹੀਂ, ਪਰ ਫੈਵੀਕੋਲ ਇਹੋ ਜਿਹਾ ਲਾ ਲੈਂਦੇ ਆ, ਜਦੋਂ ਉੱਠਦੇ ਆ ਕੁਰਸੀ ਨਾਲ ਹੀ ਉੱਠ ਖੜਦੀ ਹੈ,
ਜੀ। ਜੀ।
ਛੱਡਣ ਨੂੰ ਜੀ ਵੀ ਨਹੀਂ ਕਰਦਾ। ਸੋ ਹੁਣ ਕਹਿੰਦੇ ਜੀ ਨਾ ਪ੍ਰਧਾਨ ਮੁੱਖ ਮੰਤਰੀ ਬਣੂਗਾ ਮਨੀਸ਼ ਸਿਸੋਦੀਆ, ਨਾ ਫਲਾਨਾ ਬਣੂਗਾ, ਨਾ ਫਲਾਨਾ ਬਣੂਗਾ, ਪਰ ਅੰਦਰ ਖਾਤੇ ਸੁਨੀਤਾ Kejriwal ਦਾ ਨਾਂ ਨਹੀਂ ਲਿਆ। ਉੱਥੇ ਜਿਸ ਤਰ੍ਹਾਂ ਦਾ ਕੱਲ੍ਹ ਮਾਹੌਲ ਬਣਿਆ, ਜਿਹੜੇ ਉਹ ਕਹਿੰਦੇ ਸੀ ਨਾ ਕਿ ਮਾੜੀ ਹੋਈ ਅਮਲੀ ਨਾਲ ਚੁੰਗੀ ਬੱਕਰੀ ਬਣਾਤਾ ਡਾਕਾ,
ਜੀ।
ਉੱਥੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਚਿਹਰਾ ਦੇਖਣ ਵਾਲਾ ਸੀ, ਉਹਨਾਂ ਦੀ ਜਿਹੜੀ ਸਰੀਰਕ ਭਾਸ਼ਾ ਸੀ ਉਹ ਦੇਖਣ ਵਾਲੀ ਸੀ, ਬੁਲਾਏ ਨਹੀਂ।
ਹੂੰ।
ਇਸ ਪਾਰਟੀ ਦਾ ਸਭ ਤੋਂ ਵੱਡਾ ਮੁੱਖ ਮੰਤਰੀ Bhagwant Mann ਹੋਵੇ, Arvind Kejriwal ਤਾਂ ਇੱਕ ਕਾਰਪੋਰੇਸ਼ਨ ਦਾ ਮੁੱਖ ਮੰਤਰੀ ਹੈ, ਇਸ ਤੋਂ ਸਿਵਾ ਤਾਂ ਕੁਝ ਨਹੀਂ,
ਜੀ।
ਤੇ Bhagwant Mann ਪੂਰੇ ਰਾਜ ਦਾ ਮੁੱਖ ਮੰਤਰੀ ਹੈ। ਕਹਿ ਕੀ ਰਹੇ ਨੇ? ਕ੍ਰਾਂਤੀਕਾਰੀ ਕਦਮ।
ਹੂੰ।
ਤੇ ਆ Bhagwant Mann ਵੀ ਉਹੀ ਬੋਲੀ ਬੋਲਣ ਲੱਗ ਗਿਆ, ਕ੍ਰਾਂਤੀਕਾਰੀ। ਤੁਸੀਂ ਕੰਮ ਕਰੋ, ਜੇ ਲੋਕ ਤੁਹਾਨੂੰ ਇਮਾਨਦਾਰ ਸਮਝਦੇ ਹੋਣਗੇ ਤੇ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ, ਪਰ ਵਾਰ-ਵਾਰ ਜਜ਼ਬਾਤ ਲੋਕਾਂ ਦੇ ਨਾਲ ਖੇਡਣਾ ਇਹ ਲੋਕਤੰਤਰ ਦੇ ਵਿੱਚ ਕੋਈ ਚੰਗੀ ਗੱਲ ਨਹੀਂ ਹੁੰਦੀ।
ਜੀ। ਹੂੰ।
ਕਾਰਨ ਕੀ ਕਿ ਲੋਕ ਦੁਬਾਰਾ ਜਿਤਾ ਦੇਣਗੇ ਤਾਂ 5 ਸਾਲ ਵਾਸਤੇ ਬਣਾਂਗੇ, ਇਹ ਦਿੱਲੀ ਦੀ ਜਨਤਾ ਨੇ ਦੇਖਣਾ ਹੈ। ਤੁਹਾਨੂੰ ਜ਼ਮਾਨਤ ਮਿਲੀ ਹੈ, ਅਜੇ ਕੇਸ ਦੇ ਵਿੱਚੋਂ ਤੁਸੀਂ ਫਾਰਗ ਨਹੀਂ ਹੋਏ।
ਬਰੀ ਨਹੀਂ ਹੋਏ।
ਜਦੋਂ ਤੱਕ ਤੁਸੀਂ ਫਾਰਗ ਨਹੀਂ ਹੁੰਦੇ, ਇਹ ਤਾਂ ਤਲਵਾਰ ਹੈ, ਇੱਧਰ ਵੀ ਡਿੱਗ ਸਕਦੀ ਹੈ, ਇੱਧਰ ਨੂੰ ਵੀ ਡਿੱਗ ਸਕਦੀ ਹੈ।
ਬਿਲਕੁਲ।
ਸੋ ਇਸ ਕਰਕੇ ਇਹਨਾਂ ਨੇ Arvind Kejriwal ਨੇ ਜਿਹੜਾ ਪੱਤਾ ਖੇਡਿਆ, ਉਹ ਇਸ ਤਰ੍ਹਾਂ ਦਾ ਪੱਤਾ ਖੇਡਿਆ। ਔਰ ਜਿਹੜਾ ਕੱਲ Bhagwant Mann ਨਾਲ ਇਹਨਾਂ ਨੇ ਕੀਤਾ, ਸਾਡਾ ਮੁੱਖ ਮੰਤਰੀ ਹੈ, ਅਸੀਂ ਭਾਵੇਂ ਲੱਖ ਮਤਭੇਦ ਹੋਣ, ਉਹਨਾਂ ਦੀਆਂ ਨੀਤੀਆਂ ਤੇ ਮਤਭੇਦ ਹੋਣ, ਪਰ ਜਦੋਂ ਸਾਡੇ ਮੁੱਖ ਮੰਤਰੀ ਨਾਲ ਇਹੋ ਜਿਹੇ ਲੋਕ ਕੁਝ ਕਰਨਗੇ, ਅਸੀਂ ਡਟ ਕੇ ਮੁੱਖ ਮੰਤਰੀ ਦੇ ਨਾਲ ਹੈ।
ਜੀ
ਮੁੱਖ ਮੰਤਰੀ ਦਾ ਕਿਸੇ ਕਿਸਮ ਦਾ ਉਹਦਾ ਇਹ ਨੁਕਸਾਨ ਕਰਨ, ਉਹਦਾ ਅਕਸ ਖਰਾਬ ਕਰਨ, ਹਰਗਿਜ਼ ਅਸੀਂ ਇਸ ਗੱਲ ਦੇ ਉੱਤੇ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਜੀ
ਮੁੱਖ ਮੰਤਰੀ ਪੰਜਾਬੀ ਵੀ ਨਹੀਂ ਕਰਨਗੇ।
ਬਿਲਕੁਲ ਜੀ।
ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਜਿਹੜਾ ਉਹਨਾਂ ਨੇ ਕਿਹਾ ਸੀ, ਉਹ ਉਸ ਗੱਲ ਤੇ ਖਰੇ ਨਹੀਂ ਉਤਰੇ।
ਪਹਿਲਾਂ ਇਹਦੇ ਨਾਲ ਨਾਲ ਨਾ ਕੱਲ Kejriwal ਹੁਣਾਂ ਨੇ ਜਦੋਂ ਇਹ ਗੱਲ ਕੀਤੀ ਕਿ ਮੈਂ ਅਸਤੀਫਾ ਦੇਣ ਜਾ ਰਿਹਾ, ਨਾਲ ਹੀ ਉਹਨਾਂ ਨੇ ਇਹ ਵੀ ਕਹਿਤਾ, ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਚੋਣਾਂ ਨੇ ਤੇ ਦਿੱਲੀ ਦੀਆਂ ਚੋਣਾਂ ਨੇ ਜਿਹੜੀਆਂ ਉਹਦੇ ਨਾਲ ਹੀ ਕਰਾ ਦਿੱਤੀਆਂ ਜਾਣ। ਹਾਲਾਂਕਿ ਹਜੇ ਦਿੱਲੀ ਚੋਣਾਂ ਦੇ ਵਿੱਚ ਕੁਝ ਸਮਾਂ ਬਾਕੀ ਹੈ, ਹਜੇ ਟਰਮ ਪੀਰੀਅਡ ਹੈ ਜਿਹੜਾ ਉਹ ਪੂਰਾ ਨਹੀਂ ਹੋਇਆ, ਪਰ ਉਹਨਾਂ ਨੇ ਕਹਿ ਦਿੱਤਾ ਕਿ ਮਹਾਰਾਸ਼ਟਰ ਦੇ ਨਾਲ ਕਰਵਾ ਦਿਓ। ਕੀ ਤੁਹਾਨੂੰ ਲੱਗਦਾ ਢਿੱਲੋਂ ਸਾਹਿਬ, ਇੱਥੇ ਜਿਹੜਾ ਸਿੰਪਥੀ ਕਾਰਡ ਖੇਡਿਆ Kejriwal ਹੁਣਾਂ ਨੇ ਕਿ ਮੈਂ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂ, ਕੀ ਉਹ ਚਾਹੁੰਦੇ ਨੇ ਕਿ ਮੈਂ ਵਗਦੀ ਗੰਗਾ ਜਿਹੜੀ ਉਹ 'ਚ ਹੁਣੇ ਹੱਥ ਧੋ ਕੇ ਦਿੱਲੀ ਦੀਆਂ ਚੋਣਾਂ ਵੀ ਕਰਵਾ ਲਈਏ ਤਾਂ ਕਿ ਆਉਣ ਵਾਲੇ 5, 4, 6 ਮਹੀਨਿਆਂ ਤੱਕ ਲੋਕ ਇਹ ਗੱਲ ਨਾ ਭੁੱਲ ਜਾਣ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ?
ਦੇਖੋ, ਮਨ ਦੇ ਬਲਬਲੇ ਤਾਂ ਇਹੀ ਨੇ ਕਿ ਤੁਸੀਂ ਪਹਿਲਾਂ ਚੋਣਾਂ ਕਰਾ ਦਿਓ, ਕੁਰਸੀ ਮੈਨੂੰ 5 ਸਾਲ ਵਾਸਤੇ ਫੇਰ ਪ੍ਰਾਪਤ ਹੋ ਜੇ। ਜੇ ਆਪਾਂ ਕੰਮ ਕਰਦੇ ਹਾਂ, ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਜਿਹੜਾ ਉਹ ਕਹਿ ਰਿਹਾ ਹੈ, ਜਿਹੜੇ ਸਵਾਲ ਉੱਠਦੇ ਆ, ਉਹਨਾਂ ਦਾ ਜਵਾਬ ਤਾਂ ਇਹਨਾਂ ਦੇ ਵਿੱਚ ਕਿਤੇ ਹੈ ਨਹੀਂ।
ਜੀ
ਸੋ ਕਿਉਂਕਿ ਮੁੱਦੇ ਜਿਹੜੇ ਹੁੰਦੇ ਨੇ ਉਹ ਵਕਤੀ ਤੌਰ ਤੇ ਹੁੰਦੇ ਨੇ, ਸਦਾਬਹਾਰ ਮੁੱਦੇ ਤੋਂ ਕੋਈ ਜੇ ਆਗੂ ਉਹਦੇ ਤੇ ਖਰਾ ਉਤਰ ਜੇ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਕਿ ਕੁਰਸੀ ਕੱਲ ਜਾਂਦੀ ਹੈ, ਅੱਜ ਜਾਵੇ।
ਜੀ।
ਸੋ ਇਹਦੇ ਵਿੱਚ Kejriwal ਦੇ ਇਹ ਜਜ਼ਬਾਤੀ ਪੱਤੇ ਨੇ। ਜੇ ਫਰਵਰੀ ਤੱਕ ਜਾਂਦਿਆਂ ਜਾਂਦਿਆਂ ਪਤਾ ਨਹੀਂ ਇੱਥੇ ਕਿਹੜਾ ਮੁੱਦਾ ਨਵਾਂ ਆ ਜਾਵੇ, ਤੇ ਜੇ ਤੁਸੀਂ ਇੰਨੇ ਫਿਰ ਤੁਹਾਡੇ ਨਾਲ ਪਾਰਟੀਆਂ ਖੜਦੀਆਂ ਕਿਉਂ ਨਹੀਂ?
ਬਿਲਕੁਲ।
ਕਿਉਂਕਿ ਤੁਹਾਡੀ ਅਜੇ ਤੱਕ ਸਪਸ਼ਟਤਾ ਨਹੀਂ। ਅੱਧੇ ਕਹਿੰਦੇ ਨੇ ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ, ਕਈ ਕਹਿੰਦੇ ਨੇ ਨਹੀਂ ਜੀ ਇਹ ਤਾਂ ਕਾਂਗਰਸ ਨਾਲ ਇੰਡੀਆ ਗੱਠਜੋੜ ਦੇ ਵਿੱਚ ਗਿਆ ਹੋਇਆ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ Arvind Kejriwal ਨੂੰ ਆਪ ਸਪਸ਼ਟ ਕਰਨਾ ਪਊਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।